ਤੁਸੀਂ ਰੋਜ਼ ਦੇ 10 ਪੰਨੇ ਪੜ੍ਹਦੇ ਹੋ ਤੇ ਤੁਸੀਂ ਸਾਲ 'ਚ 12 ਕਿਤਾਬਾਂ ਖਤਮ ਕਰ ਸਕਦੇ ਹੋ। ਤੇ ਰੋਜ਼ ਦੇ 10 ਪੰਨੇ ਪੜ੍ਹਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਸੋ ਪੜ੍ਹੀਏ ਸਾਰੇ।
ਗੁਰੂ ਮਹਾਰਾਜ ਦੀ ਹਜ਼ੂਰੀ ਜੁੜ ਬੈਠੀ ਗੁਰਪਿਆਰੀ ਸਾਧ ਸੰਗਤ ਜੀ, ਫਤਿਹ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦਾ ਫੋਨ ਆਇਆ ਕਿ ਤੁਸੀਂ ਆਉਣਾ, ਤੇ ਮੈਂ ਕਿਹਾ, ਬਾਬਾ ਜੀ, ਸ਼ਾਮ ਨੂੰ ਆ ਜਾਂ। ਤੇ ਕਹਿੰਦੇ, ਨਹੀਂ, ਸਵੇਰ ਦਾ ਪ੍ਰੋਗਰਾਮ, ਸਵੇਰੇ ਆਉਣਾ। ਤੇ ਫਿਰ ਮੈਂ ਤਾਂ ਹੀ ਸਵੇਰੇ ਆ ਗਿਆ ਜੀ। ਤੇ ਮੈਂ ਤਾਂ ਨਾ ਸ਼ਾਮ ਦਾ ਬਣਾਉਣ ਡਿਆ ਪ੍ਰੋਗਰਾਮ। ਤੋ ਬੜਾ ਸੋਹਣਾ ਉਪਰਾਲਾ ਤੁਸੀਂ ਕੀਤਾ ਜੀ, ਕਿਉਂਕਿ ਸਿਹਤ ਔਰ ਸਿੱਖਿਆ ਕੋਈ ਇਹੋ ਜਿਹੇ ਦੋ ਦਾਇਰੇ ਨੇ ਜਿਹਦੇ ਬਿਨਾਂ ਕੋਈ ਵੀ ਕੌਮ ਤਰੱਕੀ ਨਹੀਂ ਕਰ ਸਕਦੀ। ਸੋ ਬੜੇ ਦੁੱਖ ਵਾਲੀ ਗੱਲ ਹੈ ਕਿ ਸਿੱਖੀ ਨੂੰ ਬੜੀ ਢਾਹ ਲੱਗੀ ਹੈ, ਕਿਉਂਕਿ ਸਿੱਖਾਂ ਨੇ ਪੜ੍ਹਨਾ ਬੰਦ ਕਰਤਾ ਹੈ, ਸਿੱਖਾਂ ਨੇ ਸਿਹਤ ਵੱਲ ਧਿਆਨ ਦੇਣਾ ਬੰਦ ਕਰਤਾ ਹੈ। ਇਹ ਜਿੰਨੇ ਬੰਦੇ ਬੈਠੇ ਆ, ਪੁੱਛ ਕੇ ਵੇਖੋ, ਬੀਬੀਆਂ ਭੈਣਾਂ ਬੈਠੀਆਂ, ਬੰਦੇ ਬੈਠੇ, ਕਿੰਨੇ ਸਵੇਰੇ ਉੱਠ ਕੇ ਅੱਧਾ ਘੰਟਾ ਪਾਠ ਸਭ ਨੇ ਕੀਤਾ ਹੋਏਗਾ, ਮੈਨੂੰ ਪੱਕੀ ਗੱਲ ਹੈ, ਆਪਣੇ ਮਾਨਸਿਕ ਸੰਤੁਲਨ ਵਾਸਤੇ, ਪਰਮਾਤਮਾ ਨਾਲ ਜੁੜਨ ਵਾਸਤੇ ਪਾਠ ਸਭ ਨੇ ਕੀਤਾ ਹੋਏਗਾ, ਪਰ ਕਿੰਨੇ ਆਪਣੀ ਲੱਤਾਂ ਬਾਹਾਂ ਹਿਲਾ ਕੇ ਵੇਖੀਆਂ ਨੇ ਜਾਂ ਕਿੰਨੇ ਸੈਰ ਕਰਕੇ ਵੇਖੀ ਹੈ? ਸੋ ਇਹ ਸਿਹਤ ਜਿਹੜੀ ਹੈ, ਪਰਮਾਤਮਾ ਤੇ ਦਿੰਦਾ ਹੈ, ਤੁਹਾਨੂੰ ਸਰੀਰ ਦਿੰਦਾ ਹੈ। ਤੁਹਾਡੇ ਬਜ਼ੁਰਗਾਂ ਦੀ ਜਿਹੜੀ ਸਿਹਤ, ਉਹ ਮਿਹਨਤ ਹੁੰਦੀ ਹੈ, ਉਹ ਤੁਹਾਨੂੰ ਵੀ ਮਿਲ ਜਾਂਦੀ ਹੈ, ਕੁਦਰਤੀ ਗੱਲ, ਤੁਹਾਡੇ ਜੀਨ ਚੰਗੇ ਬਣ ਜਾਂਦੇ ਆ, ਪਰ ਤੁਸੀਂ ਕੀ ਕੀਤਾ ਉਹਦੇ ਵਾਸਤੇ? ਸੋ ਇਹ ਨਹੀਂ ਹੁੰਦਾ ਕਿ ਤੁਹਾਨੂੰ ਪਰਮਾਤਮਾ ਨੇ ਦਿੱਤਾ ਕੀ ਹੈ, ਇਹ ਹੁੰਦਾ ਕਿ ਤੁਸੀਂ ਉਸ ਦਾ ਕੀਤਾ ਕੀ ਹੈ। ਜੇ ਤੁਹਾਡੀ ਸ਼ਕਲ ਚੰਗੀ ਹੈ, ਤੁਹਾਡੇ ਕਰਕੇ ਨਹੀਂ, ਉਹ ਤੁਹਾਨੂੰ ਪਿੱਛੋਂ ਮਿਲ ਗਈ ਜੀ, ਪਰਮਾਤਮਾ ਨੇ ਦੇ ਦਿੱਤੀ। ਕੱਦ ਚੰਗਾ ਹੈ, ਉਹ ਪਰਮਾਤਮਾ ਨੇ ਦੇ ਦਿੱਤਾ, ਸਿਹਤ ਚੰਗੀ ਦੇ ਦਿੱਤੀ, ਪਰ ਇਹਨੂੰ ਮੇਨਟੇਨ ਕਿਵੇਂ ਕਰਨਾ ਔਰ ਤੁਸੀਂ ਇਹਨੂੰ ਕਿਸ ਤਰ੍ਹਾਂ ਵਰਤਣਾ ਹੈ ਲੋਕਾਂ ਦੀ ਸੇਵਾ ਵਾਸਤੇ। ਸੋ ਤੁਸੀਂ ਬਹੁਤ ਚੰਗਾ ਉਪਰਾਲਾ ਕੀਤਾ ਜੀ, ਕਿਉਂਕਿ ਸਿਹਤ ਦੀ ਬਹੁਤ ਜ਼ਿਆਦਾ ਲੋੜ ਹੈ ਲੋਕਾਂ ਨੂੰ। ਔਰ ਤੁਸੀਂ ਗੱਲ ਕਰ ਰਹੇ ਸੀ, ਲੋਕੀ ਬਿਮਾਰੀਆਂ ਵਧਾ ਲੈਂਦੇ ਆ। ਮੈਂ ਇਹਨੂੰ ਕਹਿੰਦਾ ਹੁੰਦਾ ਡਿਨਾਇਲ ਚ ਨੇ, ਅੰਗਰੇਜ਼ੀ ਡਿਨਾਇਲ ਕਹਿੰਦੇ ਆ, ਕਿ ਕਿਉਂ ਨਹੀਂ ਉਹ ਇਲਾਜ ਕਰਾਉਂਦੇ? ਕਿਉਂਕਿ ਪੈਸਾ ਨਹੀਂ ਹੁੰਦਾ। ਇਹ ਨਹੀਂ ਕਿ ਜੀ ਨਹੀਂ ਕਰਦਾ ਉਹਨਾਂ ਦਾ, ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਉਹ ਇਲਾਜ ਨਹੀਂ ਕਰਾ ਸਕਦੇ, ਬਿਮਾਰੀ ਤਾਂ ਵੱਧ ਜਾਂਦੀ ਹੈ। ਫਿਰ ਉਹ ਕਹੀ ਜਾਣਗੇ, ਜੇ ਪੁੱਛੋ ਸ਼ੂਗਰ ਹੈ ਤੈਨੂੰ, ਕਹਿਣਗੇ ਨਹੀਂ ਨਹੀਂ। ਫਿਰ ਪੁੱਛੋ, ਫਿਰ ਕਹਿਣਗੇ ਹਾਂ, ਥੋੜ੍ਹੀ ਜਿਹੀ ਹੈਗੀ ਆ। ਹੁਣ ਥੋੜ੍ਹੀ ਸ਼ੂਗਰ ਤੇ ਬਹੁਤੀ ਸ਼ੂਗਰ ਦਾ ਕੀ ਫਰਕ ਹੈ, ਦੱਸੋ ਤੁਸੀਂ ਮੈਨੂੰ ਇੱਕ ਮਿੰਟ। ਬਲੱਡ ਪ੍ਰੈਸ਼ਰ ਹੈ? ਉਹ ਨਹੀਂ, ਬਲੱਡ ਪ੍ਰੈਸ਼ਰ ਨਹੀਂ ਹੈਗਾ, ਉਹ ਥੋੜ੍ਹਾ ਜਿਹਾ ਹੈਗਾ, ਕਦੇ ਕਦੇ ਗੋਲੀ ਖਾ ਲੈਂਦਾ। ਸੋ ਅਸੀਂ ਪੜ੍ਹੇ ਲਿਖੇ ਹੋ ਕੇ ਅਸੀਂ ਕਹਿੰਦੇ ਅਸੀਂ ਪੜ੍ਹੇ ਲਿਖੇ ਔਰ ਸਾਨੂੰ ਗੁਰੂ ਮਹਾਰਾਜ ਦਾ ਓਟ ਆਸਰਾ ਹੈ, ਲੇਕਿਨ ਅਸੀਂ ਅਨਪੜ੍ਹਾਂ ਵਾਂਗੂ ਬਿਹੇਵ ਕਰ ਰਹੇ ਹਾਂ। ਸੋ ਜੇ ਜਾਗਰੂਕ ਵੀ ਲੋਕਾਂ ਨੂੰ ਕਰਨਾ ਪਏਗਾ ਸਾਨੂੰ ਕਿ ਜੇ ਬਲੱਡ ਪ੍ਰੈਸ਼ਰ ਹੈ ਤੇ ਬਲੱਡ ਪ੍ਰੈਸ਼ਰ ਦਵਾਈ ਖਾਣੀ ਹੀ ਚਾਹੀਦੀ ਹੈ, ਉਹਦਾ ਨੁਕਸਾਨ ਕੋਈ ਨਹੀਂ, ਲੇਕਿਨ ਫਾਇਦਾ ਉਹਦਾ ਬਹੁਤ ਜ਼ਿਆਦਾ ਹੈ। ਇਸ ਤਰ੍ਹਾਂ ਸ਼ੂਗਰ ਹੈ ਤੇ ਸ਼ੂਗਰ ਦੀ ਦਵਾਈ ਸਾਨੂੰ ਖਾਣੀ ਚਾਹੀਦੀ ਆ। ਇਹ ਨਾ ਕਹੀਏ ਕਿ ਗੋਲੀ ਲੱਗ ਜੂ, ਗੋਲੀ ਲੱਗ ਜੂ, ਕੋਈ ਲੱਗਦੀ ਲੁਗਦੀ ਨਹੀਂ ਗੀ। ਬਲੱਡ ਪ੍ਰੈਸ਼ਰ ਲੱਗਾ ਹੀ ਹੈ। ਜੇ ਬਲੱਡ ਪ੍ਰੈਸ਼ਰ ਲੱਗਾ ਹੈ ਤੇ ਗੋਲੀ ਵੀ ਲੱਗ ਜੂ ਤੇ ਉਹ ਨੁਕਸਾਨ ਥੋੜ੍ਹੀ ਕਰੂਗੀ। ਕੋਈ ਗੁਰਦੇ ਬਚਾਊ ਸਾਡੇ, ਕੋਈ ਦਿਲ ਬਚਾਊ ਸਾਡਾ, ਸਾਨੂੰ ਸਟ੍ਰੋਕ ਤੋਂ ਬਚਾਊ। ਚਾਂਸਸ ਨੇ, ਹੋਣਾ ਉਹੀ ਹੈ ਜੋ ਪਰਮਾਤਮਾ ਨੇ ਲਿਖਿਆ। ਪਰ ਸਾਡਾ ਵੀ ਇਨਸਾਨ ਹੋਣ ਦੇ ਨਾਤੇ ਫਰਜ਼ ਬਣਦਾ ਕਿ ਅਸੀਂ ਜਿੰਨੀ ਸਾਨੂੰ ਬੁੱਧੀ ਪਰਮਾਤਮਾ ਨੇ ਦਿੱਤੀ ਹੈ, ਉਸ ਹਿਸਾਬ ਨਾਲ ਅਸੀਂ ਉਹਨੂੰ ਵਰਤੀਏ। ਸੋ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਕਿਉਂਕਿ ਮੇਰਾ ਤੇ ਆਪਣਾ ਇਲਾਕਾ ਵੀ ਹੈ ਔਰ ਤੁਸੀਂ ਚਲੋ, ਤੁਹਾਡੀ ਮਿਹਰ ਹੈ ਜੀ, ਇਹ ਪਰਮਾਤਮਾ ਨੇ ਜੀ। ਸੋ ਤੁਸੀਂ ਇਸ ਤਰ੍ਹਾਂ ਸੇਵਾ ਕਰਦੇ ਰਹੋ ਲੋਕਾਂ ਦੀ ਜੀ, ਪਰਮਾਤਮਾ ਆਪ ਨੂੰ ਹੋਰ ਬਖਸ਼ੇ ਤੇ ਸਾਨੂੰ ਵੀ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਅਸੀਂ ਵੀ ਲੋਕਾਂ ਦੀ ਜਿੰਨੇ ਜੋਗੇ ਹਾਂ ਸੇਵਾ ਕਰਨ ਦੀ ਕੋਸ਼ਿਸ਼ ਕਰੀਏ। ਸੋ
ਜਿਹੜੀ ਉਹ ਦੂਸਰੀ ਮਸ਼ੀਨ ਸੀ।
ਸ਼ਬਦ ਕਈ ਵਾਰ ਨਾ ਜਦੋਂ ਸੁਣਦੇ ਆ, ਕੰਨਾਂ 'ਚ ਰਸ ਭਰ ਜਾਂਦਾ, ਤਾਂ ਦਿਲ ਨੂੰ ਸਕੂਨ ਮਿਲਦਾ ਸੁਣ ਕੇ। ਤੇ ਅਸੀਂ ਪੰਜਾਬ ਦੇ ਵਿੱਚ ਮਸ਼ੀਨਾਂ ਲਾ ਰਹੇ ਹਾਂ ਜੀ। ਹੁਣ ਇੱਧਰ ਭਾਈ ਸਾਹਿਬ ਦੀ ਕਿਰਪਾ ਹੋਈ ਹੈ, ਸ਼ੇਰੇ ਪੰਜਾਬ ਸੇਵਾ ਦਲ ਦੀ ਜਿਹੜੇ ਸੇਵਾ ਕੇਂਦਰ ਖੋਲ੍ਹੇ ਨੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਅਤਿ ਸਤਿਕਾਰਯੋਗ ਸਤਸੰਗੀ ਜਨੋ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਜੀ ਸਹਾਇ ਸਿੱਖ ਸਦਭਾਵਨਾ ਦਲ ਦੇ ਮੁਖੀ ਤੇ ਸ਼ੇਰੇ ਪੰਜਾਬ ਦਲ ਦੇ ਮੁਖੀ ਭਾਈ ਸਾਹਿਬ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਕਿ ਜਿਹੜਾ ਇਹ ਫਿਜ਼ੀਓਥੈਰੇਪੀ ਸੈਂਟਰ ਸ਼ੁਰੂ ਹੋਇਆ ਹੈ, ਜਿਸ ਦੇ ਵਿੱਚ ਆਪ ਸੰਗਤ ਦੇ ਸਹਿਯੋਗ ਦੇ ਨਾਲ, ਮਹਾਰਾਜ ਦੀ ਕਿਰਪਾ ਦੇ ਨਾਲ, ਜਿਸ ਦੇ ਵਿੱਚ ਸਾਰਾ ਟ੍ਰੀਟਮੈਂਟ ਜਿੰਨਾ ਫਿਜ਼ੀਓਥੈਰੇਪੀ ਦੇ ਅੰਡਰ ਆਂਦਾ ਹੈ, ਭਾਈ ਸਾਹਿਬ ਨੇ ਜਿਵੇਂ ਦੱਸਿਆ, ਇਹ ਫ੍ਰੀ ਵਰਗਾ ਹੀ ਹੋਏਗਾ। ਛੋਟੀ ਜਿਹੀ ਫੀਸ ਹੋ ਸਕਦੀ ਹੈ, ਬਟ ਫ੍ਰੀ ਵਰਗਾ ਹੋਏਗਾ, ਜਿਸ ਦੇ ਵਿੱਚ ਪ੍ਰੀਮੀਅਮ ਟ੍ਰੀਟਮੈਂਟ ਹੋਏਗਾ, ਜਿਹੜਾ 5 ਸਟਾਰ ਹਸਪੀਟਲ, ਜਿੰਨੇ ਵੱਡੇ ਵੱਡੇ ਕਾਰਪੋਰੇਟ ਹਸਪੀਟਲ ਨੇ, ਜੋ ਉਸ ਦੇ ਵਿੱਚ ਟ੍ਰੀਟਮੈਂਟ ਹੁੰਦਾ ਹੈ, ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਉਸੇ ਤਰ੍ਹਾਂ ਦਾ ਟ੍ਰੀਟਮੈਂਟ ਇੱਥੇ ਦੇਵਾਂਗੇ, ਜਿਸ ਦੇ ਵਿੱਚ ਬੱਚਿਆਂ ਦੇ ਰੋਗ ਕੋਈ ਵੀ ਹੋ ਸਕਦਾ ਹੈ, ਚਾਹੇ ਉਹ ਸਿੰਡਰੋਮ ਦਾ ਬੱਚਾ ਹੋਵੇ, ਚਾਹੇ ਉਹ ਸੈਰੀਬਰਲ ਪਾਲਸੀ ਦਾ ਬੱਚਾ ਹੋਵੇ, ਚਾਹੇ ਉਹਨੂੰ CTE ਹੋਵੇ, ਜਿਸ ਦੇ ਵਿੱਚ ਜੈਰੀਐਟ੍ਰਿਕਸ ਦੇ ਰੋਗ ਜਿਹੜੇ ਬਜ਼ੁਰਗਾਂ ਨੂੰ ਹੁੰਦੇ ਨੇ, ਜਿਵੇਂ ਰੀੜ੍ਹ ਦੀ ਹੱਡੀ ਦਾ ਦਰਦ ਹੋ ਗਿਆ, ਗੋਡਿਆਂ ਦਾ ਦਰਦ ਹੋ ਗਿਆ, ਮੋਢਿਆਂ ਦਾ ਦਰਦ ਹੋ ਗਿਆ ਜਾਂ ਕਿਸੇ ਕੂਹਣੀ ਦਾ ਦਰਦ ਹੋ ਗਿਆ, ਕਿਸੇ ਵੀ ਜੋੜ ਦਾ ਦਰਦ ਹੋ ਗਿਆ, ਉਹ ਸਾਰਾ ਟ੍ਰੀਟਮੈਂਟ। ਤੇ ਖਿਡਾਰੀਆਂ ਦਾ ਟ੍ਰੀਟਮੈਂਟ, ਜਿਵੇਂ ਕਿਸੇ ਨੂੰ ਖੇਡਦੇ ਸਮੇਂ ਕੋਈ ਸੱਟ ਲੱਗ ਜਾਂਦੀ ਹੈ, ਉਹ ਵਾਲਾ ਟ੍ਰੀਟਮੈਂਟ। ਤੇ ਸਭ ਤੋਂ ਵੱਡੀ ਗੱਲ, ਅੱਜ ਕੱਲ੍ਹ ਜਿਵੇਂ ਆਪਰੇਟ ਹੁੰਦਾ ਹੈ, ਕਿਸੇ ਨੇ ਗੋਡੇ ਬਦਲਵਾਏ ਨੇ, ਉਸ ਤੋਂ ਬਾਅਦ ਜਿਹੜਾ ਪੋਸਟ ਫਿਜ਼ੀਓਥੈਰੇਪੀ ਟ੍ਰੀਟਮੈਂਟ ਚੱਲਦਾ ਹੈ, ਜਿਹੜਾ ਐਕਸਰਸਾਈਜ਼ ਹੁੰਦੀ ਹੈ ਗੋਡੇ ਬਦਲਣ ਤੋਂ ਬਾਅਦ, ਉਹ ਵੀ ਇੱਥੇ ਹੋਏਗੀ, ਜਿਸ ਦੇ ਵਿੱਚ ਕਿ ਜਿਹੜਾ ਰੀਹੈਬਿਲਿਟੇਸ਼ਨ ਹੋਏਗਾ ਉਹਦਾ ਪੇਸ਼ੈਂਟ ਦਾ, ਉਹ ਸਾਰਾ ਡਾਕਟਰ ਸਾਹਿਬ ਦੀ ਨਿਗਰਾਨੀ ਦੇ ਹੇਠ ਹੀ ਚੱਲੇਗਾ। ਤੇ ਸਮੁੱਚੀ ਟੀਮ ਨੂੰ, ਸਮੁੱਚੇ ਸਦਭਾਵਨਾ ਦਲ ਨੂੰ, ਸ਼ੇਰੇ ਪੰਜਾਬ ਦਲ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਉਪਰਾਲਾ ਸ਼ੁਰੂ ਕੀਤਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਕਿਰਪਾ ਕਰਨ, ਆਪ ਮਿਹਰ ਭਰਿਆ ਹੱਥ ਸਾਰਿਆਂ ਦੇ ਉੱਪਰ ਰੱਖਣ, ਤਾਂ ਕਿ ਇਹ ਜਿਹੜਾ ਅੱਜ ਜੋ ਸ਼ੁਰੂਆਤ ਹੋਈ ਹੈ, ਇਹ ਹਰ ਇੱਕ ਸ਼ਹਿਰ, ਹਰ ਇੱਕ ਖੇਤਰ ਦੇ ਵਿੱਚ ਜਾਵੇ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਜੀ। ਸਾਡਾ ਸਿਧਾਂਤ ਹੀ ਇਹੀ ਰਿਹਾ। ਮੈਂ ਕੈਮਰੇ ਦੇ ਅੱਗੇ ਵੀ ਇਹ ਗੱਲ ਕਹਿਣਾ ਕਿ ਤੁਸੀਂ ਇਹ ਨਾ ਸੋਚਿਓ ਕਿ ਪੱਗਾਂ ਵਾਲਿਆਂ ਨੇ ਸ਼ੁਰੂ ਕੀਤਾ ਤੇ ਪੱਗਾਂ ਵਾਲੇ ਲਾਭ ਲੈਣਗੇ। ਸਾਡਾ ਸਿਧਾਂਤ ਤਾਂ ਰਿਹਾ ਹੈ ਕਿ ਹਿੰਦੂ ਤੁਰਕੋ ਰਾਫਜ਼ੀ ਇਮਾਮ ਸਾਕੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਅਸੀਂ ਤੇ ਇੱਕ ਬਾਪ ਦੇ ਪੁੱਤਰ ਹਾਂ ਸਾਰੇ ਹੀ। ਸਾਰੇ ਹੀ ਲੋਕ ਭਲਾਈ ਦੇ ਕੰਮ ਦੇ ਵਿੱਚ ਜਿੰਨੇ ਵੀ ਕੰਮ ਹੋ ਸਕਦੇ ਨੇ, ਉਹ ਅਸੀਂ ਸਾਰਿਆਂ ਲਈ ਕਰਾਂਗੇ। ਕੋਈ ਵੀ ਕਿਸੇ ਵੀ ਖੇਤਰ ਦਾ ਹੋਵੇ, ਚਾਹੇ ਉਹ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਕਿਸੇ ਵੀ ਮਜ਼ਹਬ ਦਾ ਹੋਵੇ, ਉਹਨਾਂ ਦਾ ਟ੍ਰੀਟਮੈਂਟ ਉੱਦਾਂ ਹੀ ਹੋਵੇਗਾ ਜਿਵੇਂ ਇੱਕ ਪੇਸ਼ੈਂਟ ਦਾ ਟ੍ਰੀਟਮੈਂਟ ਹੁੰਦਾ ਹੈ। ਸਾਡੇ ਲਈ ਸਾਰੇ ਇੱਕ ਬਰਾਬਰ ਨੇ। ਮਹਾਰਾਜ ਕਿਰਪਾ ਕਰਨ, ਕਿਉਂਕਿ ਇਹਨਾਂ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਪੰਚਮ ਪਾਤਸ਼ਾਹ ਜੀ ਫੁਨੇਹੇ ਬਾਣੀ ਦੇ ਵਿੱਚ ਵੀ ਕਹਿੰਦੇ ਨੇ, ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ, ਹਰ ਹਰ ਦੁੱਖ ਰੋਗ ਸਭ ਪਾਪ ਤਨ ਤੇ ਖਿਸਰਿਆ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਸਮੁੱਚੇ ਸਦਭਾਵਨਾ ਦਲ, ਸ਼ੇਰੇ ਪੰਜਾਬ ਦਲ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਜੀ। ਭਾਈ ਸਾਹਿਬ ਨੂੰ ਬੇਨਤੀ ਹੈ ਕਿ ਮੈਂ ਹਾਜ਼ਰ ਹਾਂ ਜੀ, ਤੁਸੀਂ ਕਿਤੇ ਵੀ ਡਿਊਟੀ ਲਗਾਓਗੇ, ਕਦੋਂ ਵੀ ਆਵਾਜ਼ ਮਾਰੋਗੇ, ਚਾਹੇ ਦਿਨ ਹੋਵੇ, ਰਾਤ ਹੋਵੇ, ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਸ਼ਾਹ ਮਹਾਰਾਜ ਜੀਆਂ ਦੇ 350ਵੇਂ ਸਾਲ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਅਕਾਲ ਜੀ ਸਹਾਇ ਸੇਵਾ ਕੇਂਦਰ ਵੱਲੋਂ ਲੋੜਵੰਦ ਪਿਆਰੇ ਲੋਕਾਂ ਵਾਸਤੇ, ਨਰੋਈ ਸਿਹਤ ਵਾਸਤੇ ਇੱਕ ਅਸੀਂ ਆਹ ਥੈਰੇਪੀ ਤੇ ਲੈਬ ਤੇ ਤੀਸਰਾ ਲੋੜਵੰਦ ਬੱਚਿਆਂ ਲਈ ਗਿਆਨ ਕੇਂਦਰ, ਇਹ ਅੱਜ ਉਹਦੀ ਸ਼ੁਰੂਆਤ ਅਰਦਾਸ ਕਰਕੇ ਕੀਤੀ ਹੈ। ਤੇ ਇਹ ਥੈਰੇਪੀ ਵਾਸਤੇ ਮੁੱਠੀ, ਜੱਕ, ਗੋਡੇ, ਮੋਢਿਆਂ ਵਾਸਤੇ ਡਾਕਟਰ ਸਾਹਿਬ ਜੀ, ਡਾਕਟਰ ਸਾਡੇ ਸੁਨੀਲ ਕੁਮਾਰ ਜੀ ਨੇ ਜੀ, ਆ ਜਿਹੜੇ ਅੱਜ ਸ਼ੁਰੂਆਤ ਕਰ ਰਹੇ ਤੇ ਇਹਨਾਂ ਨੇ ਅੱਜ ਸ਼ੁਰੂਆਤ ਕਰਕੇ ਡਾਕਟਰ ਸਾਹਿਬ ਕਿਹੜੇ ਕਿਹੜੇ ਇਲਾਜ ਕਰਨਗੇ। ਇਹਨਾਂ ਨੇ 9 ਵਜੇ ਤੋਂ ਲੈ ਕੇ ਤੇ 3 ਵਜੇ ਤੱਕ ਰੋਜ਼ ਦਾ ਇਹਨਾਂ ਦਾ ਇੱਥੇ ਸਮਾਂ ਆ ਕਿ ਜਿਹੜੇ ਲੋੜਵੰਦ ਲੋਕ ਨੇ ਉਹ ਆ ਕੇ ਇਲਾਜ ਕਰਾ ਸਕਦੇ। ਜੀ, ਇਹ ਹਰੇਕ ਕੋਈ ਕਰਵਾ ਸਕਦਾ ਹੈ ਔਰ ਬਿਲਕੁਲ ਫ੍ਰੀ ਵਰਗਾ ਹੋਵੇਗਾ। ਫ੍ਰੀ ਨਹੀਂ, ਪਰ ਬਿਲਕੁਲ ਫ੍ਰੀ ਵਰਗਾ ਹੋਵੇਗਾ ਵੀ ਵਾਜਬ ਹਰੇਕ ਬੰਦਾ ਜਿਹੜਾ ਆ ਉਹ ਆਪਣਾ ਇਲਾਜ, ਆਪਣਾ ਚੈੱਕਅਪ ਕਰਾ ਸਕਦਾ।
ਇੱਥੇ ਹਰ ਇੱਕ ਤਰ੍ਹਾਂ ਦਾ ਇਲਾਜ ਹੈ, ਜਿਸ ਤਰ੍ਹਾਂ ਸਰਵਾਈਕਲ, ਸਾਇਟਿਕਾ, ਡਿਸਕ ਪ੍ਰੋਬਲਮ, ਮਣਕਿਆਂ ਦਾ ਦਰਦ। ਅਸੀਂ ਮਣਕਿਆਂ ਦੇ ਦਰਦ ਨੂੰ ਨਾਮ ਦੇ ਦਿੱਤਾ ਸਾਇਟਿਕਾ। ਠੀਕ ਹੈ, ਉਹ ਇੱਕ ਬੜੀ ਪੁਰਾਣੀ ਦਰਦ ਹੁੰਦੀ ਸੀ, ਜਿਹਨੂੰ ਅਸੀਂ ਪਹਿਲਾਂ ਬੋਲਦੇ ਸੀ ਸੁੱਕੀ ਦਰਦ, ਰੀੜ੍ਹ ਦੀ ਦਰਦ ਜਿਹੜੀ ਚੱਲਦੀ ਸੀ, ਉਹ ਵੀ ਅਗਰ ਠੀਕ ਨਾ ਹੋ ਪਾਏ, ਉਹਦਾ ਸਾਡੇ ਕੋਲ ਪੱਕਾ ਇਲਾਜ ਹੈ। ਉਹ ਪੂਰੀ ਕਮਰ 'ਚ, ਲੱਤ 'ਚ ਚੱਲ ਕੇ ਆਉਂਦੀ ਹੈ ਆਪਣੀ ਦਰਦ, ਠੀਕ ਹੈ, ਪੈਰ ਦਾ ਮਾਸ ਫਟ ਜਾਣਾ, ਮੋਚ, ਮਤਲਬ ਹਰ ਇੱਕ ਤਰ੍ਹਾਂ ਦੇ ਦਰਦ ਦਾ ਪ੍ਰੋਬਲਮ ਹੈ।
ਇਹ ਤੇ ਪਹਿਲਾਂ ਇੱਕ ਵੀਕ ਦਾ ਪ੍ਰੋਸੈਸ ਹੁੰਦਾ ਸਾਰਾ, ਫਿਰ ਉਸ ਤੋਂ ਬਾਅਦ ਆਪਣੇ ਆਪ ਹੌਲੀ ਹੌਲੀ ਸਰਕੂਲੇਸ਼ਨ ਲੱਗਣਾ ਸਟਾਰਟ ਹੋ ਜਾਂਦਾ। ਮੇਰੇ ਵੱਲੋਂ ਤੇ ਮੈਸੇਜ ਹੈ, ਜਿੰਨੀ ਵੀ ਪਬਲਿਕ ਹੈ, ਜੋ ਦੁਖੀ ਪਰਿਵਾਰ, ਸਾਰੇ ਜੋ ਦੁਖੀ, ਜਿਨ੍ਹਾਂ ਨੂੰ ਜੋ ਪ੍ਰੋਬਲਮ ਹੈ, ਇੱਥੇ ਆ ਕੇ ਆਪਣਾ ਇਲਾਜ ਕਰਾਓ ਔਰ ਜਲਦੀ ਤੋਂ ਜਲਦੀ ਠੀਕ ਹੋ ਕੇ ਜਾਓ। ਹਾਂਜੀ, ਜੋ ਆਵੇ ਸੋ ਰਾਜੀ ਜਾਵੇ। ਸੰਡੇ ਨੂੰ ਬੰਦ ਹੈ।